ਲੋਕਾਂ ਨੂੰ ਬਸ ਬੇਨਤੀ ਕਰਦਾ ਕਿ ਅਮੀਰ ਬੰਦੇ ਨਾਲ ਹਰ ਬੰਦਾ ਖੜ ਜਾਂਦਾ। ਪਲੀਜ਼ ਸਾਡੀ ਜਿਹੜੀ ਕਮਾਈ ਦਾ ਮਕਾਨ ਹੈ ਕਿ ਸਾਡੇ ਨਾਲ ਖੜੋ। ਅੱਜ ਤੁਸੀਂ ਦੇਖੀ ਹੋਣਾ ਹਰ ਬੰਦਾ ਬੋਲਦੇ ਆ ਬਹੁਤ, ਮੈਂ ਦੇਖਾ ਲੱਖਾ ਸਿਧਾਣਾ, ਭਾਨਾ ਸਿੱਧੂ, ਕਿੰਨੇ ਕਿੰਨੇ ਵੱਡੇ ਆਪਣੇ ਜੋ ਸਮਾਜ ਸੇਵੀ ਨੇ ਜੋ ਹਰ ਬੰਦੇ ਨਾਲ ਖੜਦੇ।
ਸਮਾਜ ਸੇਵਕ
ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿਉਂਕਿ ਇਹ ਕੋਈ ਮੁੱਦਾ ਮੇਰਾ ਕੋਈ ਪਾਰਟੀਬਾਜ਼ੀ ਦਾ ਮੁੱਦਾ ਨਹੀਂ ਹੈ ਕਿ ਸਾਰੀਆਂ ਪਾਰਟੀਆਂ 'ਚੋਂ ਜਿਹੜੇ ਮੇਨ ਮੇਨ ਚਿਹਰੇ ਸਾਡੀ ਸਪੋਰਟ ਕਰੋ। ਹਾਂ, ਮੈਂ ਬਾਰਡਰ ਤੇ ਚਾਹੇ ਸ਼ਹੀਦ ਹੋ ਜਾ, ਠੀਕ ਹੈ, ਦੇਸ਼ ਦੀ ਸੇਵਾ ਕਰਦਾ, ਉੱਥੇ ਨਿਡਰ ਹੋ ਕੇ ਲੜ ਰਹੇ ਆ, ਪਰ ਲੇਕਿਨ ਜੋ ਸਾਡੇ ਘਰ ਦੇ ਆ ਹਾਲਾਤ ਹੈ, ਸਾਡੇ ਬੱਚੇ ਆ, ਸਾਡੇ ਮਾਂ-ਬਾਪ ਨੇ ਕਿਸੇ ਦਾ ਕੀ ਵਿਗਾੜਿਆ? ਜੋ ਇਹਨਾਂ ਨੇ ਇਹ ਕੀਤਾ ਬੜਾ ਗਲਤ ਕੀਤਾ।
ਪਰ ਦੇਖ ਸਕਦੇ ਹੋ ਇੱਕ ਜਿਹੜਾ ਫੌਜੀ ਕਠੋਰ ਹੁੰਦਾ ਹੈ, ਉਹਦੀ ਅੱਜ ਇੱਕ ਅੱਖ ਦੇ ਵਿੱਚ ਹੰਝੂ ਆਇਆ। ਜੇ ਸੱਚੇ ਹੈ, ਜੇ ਮੈਂ ਬੇਨਤੀ ਕਰਦਾ ਪੰਜਾਬ ਦੇ ਉਹਨਾਂ ਲੋਕਾਂ ਨੂੰ, ਇਹਨਾਂ ਸੱਚੇ ਭਰਾਵਾਂ ਦੇ ਨਾਲ, ਇਹਨਾਂ ਫੌਜੀਆਂ ਦੇ ਨਾਲ ਜ਼ਰੂਰ ਖੜਿਓ।
ਹਰਸਿਮਰਤ ਬਣੀ ਬੈਠੀ ਹੈ। ਮੈਨੂੰ ਪਤਾ ਲੱਗਿਆ ਕਿਸੇ ਕੋਲੋਂ ਵੀ ਇਹ ਹਰਸਿਮਰਤ ਕਰ ਰਹੀ ਹੈ ਸਾਰਾ ਕੁਝ, ਪਰ ਹਰਸਿਮਰਤ ਇਹ ਸੋਚ ਲੈ ਵੀ ਲੇਡੀਜ਼ ਦੀ ਲੇਡੀਜ਼ ਬੈਰੀ ਬਣ ਕੇ ਪਰ ਉਹ ਸੁੱਖ ਨਹੀਂ ਪਾਊਗੀ। ਮਰਨ ਨੂੰ ਤਿਆਰ ਹਾਂ ਅਸੀਂ, ਸਾਰਾ ਪਰਿਵਾਰ ਲੈ ਕੇ ਮੈਂ ਇੱਥੇ ਸ਼ਹੀਦ ਹੋਊਂਗੀ। ਮੇਰੇ ਬੱਚੇ ਜਦੋਂ ਸ਼ਹੀਦ ਹੋਣਗੇ, ਮੈਂ ਵੀ ਸ਼ਹੀਦ ਹੋਊਂਗੀ।
ਚੌਵੀ ਚ ਆ ਕੇ ਸੈਲਰ ਲਗਾ ਲਿਆ, ਜਿਸ ਦਾ ਸਾਰਾ ਕੂੜਾ ਮਿੱਟੀ ਸਭ ਕੁਝ ਸਾਡੇ ਘਰੇ ਆ ਰਿਹਾ ਪ੍ਰੋਪਰ।
ਜੀ
ਔਰ ਪ੍ਰਦੂਸ਼ਣ ਬੋਰਡ ਨੇ ਜ਼ਮੀਨੀ ਲੈਵਲ ਤੇ ਆ ਕੇ ਨਹੀਂ ਦੇਖਿਆ ਕਿ ਇੱਥੇ ਕੁਝ ਬਸੇਰਾ ਹੈ ਜਾਂ ਹੁਣ ਘਰ ਵੱਧ ਗਏ। ਔਰ ਇਹ ਜੋ ਜ਼ਮੀਨ ਹੈ ਨਗਰ ਨਿਗਮ ਦੇ ਅੰਡਰ ਹੈ, ਬਕਾਇਦਾ ਸਾਡੇ ਲਈ ਇਹ ਚੀਜ਼ ਦਾ ਪ੍ਰੂਫ ਹੈ। ਸਾਡੇ ਘਰ ਕਹਿੰਦਾ ਕਹਿੰਦਾ ਆ ਕੇ ਕਿ ਮੈਂ ਸੈਲਰ, ਮੇਰਾ ਸੈਲਰ ਇਹ ਚੀਜ਼ ਜਿਹੜੀ ਬਿਲਡਿੰਗ ਹੈ, ਕਹਿੰਦਾ ਦਸ ਸਾਲ ਤੋਂ ਖਰੀਦ ਕੇ ਇਦਾਂ ਹੀ ਪਈ ਹੈ, ਮੇਰਾ ਨੁਕਸਾਨ ਹੋ ਰਿਹਾ।
ਜੀ ਜੀ
ਤੇ ਕਹਿੰਦਾ ਮੈਂ ਇਹਨੂੰ ਚਲਾ ਰਿਹਾ ਓਨਲੀ ਸਬਸਿਡੀ ਲਈ, ਮੈਂ ਸਬਸਿਡੀ ਲੈਣੀ ਹੈ ਮੈਂ ਸਰਕਾਰ ਤੋਂ, ਮਤਲਬ ਕਿ ਉਹ ਨਹੀਂ ਕਰਦਾ ਇਹਨੂੰ ਕੰਟੀਨਿਊ ਸਟਾਰਟ ਨਹੀਂ ਰੱਖਦਾ, ਕਹਿੰਦਾ ਬਸ ਦਿਖਾਉਣਾ ਵੀ ਮਸ਼ੀਨਰੀ ਲੱਗੀ ਹੋਈ ਹੈ, ਸਬਸਿਡੀ ਲੈ ਲੈਣੀ ਹੈ ਔਰ ਪੱਟ।
ਹੂੰ
ਉੱਥੇ ਅਸੀਂ ਪ੍ਰਦੂਸ਼ਣ ਬੋਰਡ ਦੇ ਵਿੱਚ ਜਾ ਕੇ ਆਏ ਆ, ਬਠਿੰਡਾ ਗਏ, ਬਠਿੰਡੇ ਵਾਲੇ ਬੋਲੇ ਕਿ ਕਾਰਵਾਈ ਪਟਿਆਲੇ ਤੋਂ ਆਉਣੀ ਆ, ਪਟਿਆਲੇ ਵਾਲੇ ਬੋਲਦੇ ਆ ਕਿ ਬਠਿੰਡੇ ਤੋਂ ਆਉਣੀ ਆ।
ਅੱਛਾ।
ਇਦਾਂ ਹੀ ਸਾਨੂੰ ਪੈਂਤੀ ਤੋਂ ਚਾਲੀ ਚੱਕਰ ਉਹਨਾਂ ਨੇ ਵੀ ਲਵਾਏ।
ਹੂੰ
ਇੱਕ ਫੌਜੀ ਬੰਦੇ ਨੂੰ ਛੁੱਟੀ 'ਚ ਪੈਂਤੀ ਤੋਂ ਚਾਲੀ ਚੱਕਰ ਲਵਾਏ।
ਚੌਵੀ ਚ ਜਾ ਕੇ ਸਟਾਰਟ ਕਰਿਆ, ਜਦੋਂ ਤੋਂ ਪ੍ਰੋਬਲਮ ਲੱਗੀ ਹੈ ਸਾਨੂੰ ਹੁਣ ਉਸ ਟਾਈਮ ਦਾ ਸਾਡਾ ਰੋਣਾ ਆ ਰਿਹਾ ਸਰ। ਸਾਡੇ ਬੱਚੇ ਰਾਤ ਨੂੰ ਸੌਣ ਤੋਂ ਪਹਿਲਾਂ ਕਾਲ ਕਰਦੇ ਆ ਵੀ ਪਾਪਾ ਇੰਨੀ ਆਵਾਜ਼ ਆ ਰਹੀ ਹੈ, ਅਸੀਂ ਕਿਵੇਂ ਸੋਈਏ।
ਸਤਿ ਸ਼੍ਰੀ ਅਕਾਲ, ਸਫਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਕਰਨਲ ਦੇ ਮਾਮਲੇ ਦੇ ਵਿੱਚ ਪੂਰਾ ਪੰਜਾਬ ਇਕੱਠਾ ਹੋਇਆ, ਪਰ ਕਰਨਲ ਦੇ ਮਾਮਲੇ ਤੋਂ ਬਾਅਦ ਕੁਝ ਹੋਰ ਵੀ ਮਾਮਲੇ ਸਾਹਮਣੇ ਆਏ। Budhlada ਦੇ ਵਿੱਚ ਦੋ ਫੌਜੀ ਭਰਾਵਾਂ ਦਾ ਇੱਕ ਮਾਮਲਾ ਸਾਹਮਣੇ ਆਇਆ, ਜਿਨ੍ਹਾਂ ਨੇ ਸ਼ੈਲਰ ਮਾਲਕ ਦੇ ਵਿਰੋਧ ਦੇ ਵਿੱਚ ਧਰਨਾ ਲਾਇਆ ਵੀ ਉਹਨਾਂ ਦਾ ਸਾਰਾ ਘਰ ਖਰਾਬ ਹੋ ਰਿਹਾ, ਉਹਨਾਂ ਦਾ ਜਿਉਣਾ ਹਰਾਮ ਹੋ ਰਿਹਾ। ਉਹ ਅੱਜ ਸਾਡੇ ਨਾਲ ਸੈਨਿਕ ਵੀਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬਾਈ, ਕੀ ਗੱਲਬਾਤ ਹੈ ਪੂਰੀ, ਕੀ ਮਸਲਾ ਇਹ?
ਗੱਲਬਾਤ ਇਹ ਹੈ ਸਰ, ਅਸੀਂ ਦੋ ਹਜ਼ਾਰ ਸਤਾਰਾਂ ਵਿੱਚ ਮਕਾਨ ਬਣਾਏ ਸੀ Budhlada ਵਿਖੇ ਤੇ ਇਹਦੇ ਨਾਲ ਹੀ ਇੱਕ ਖਾਲੀ ਖੰਡਰ ਬਿਲਡਿੰਗ ਪਈ ਸੀ।
ਹੂੰ ਜੀ, ਹੂੰ
ਇਹਦੇ ਵਿੱਚ ਕਿਸੇ ਅਮੀਰ ਬੰਦੇ ਨੇ ਦੋ ਹਜ਼ਾਰ ਚੌਵੀ ਚ ਆ ਕੇ ਸੈਲਰ ਲਗਾ ਲਿਆ, ਜਿਸ ਦਾ ਸਾਰਾ ਕੂੜਾ ਮਿੱਟੀ ਸਭ ਕੁਝ ਸਾਡੇ ਘਰੇ ਆ ਰਿਹਾ ਪ੍ਰੋਪਰ।
ਹੂੰ ਜੀ
ਇਹ ਪ੍ਰੋਪਰ ਮੈਂ ਸ਼ੁਰੂ ਤੋਂ ਕਾਰਵਾਈ ਤੁਹਾਨੂੰ ਦੱਸ ਦਿੰਦਾ।
ਹੂੰ
ਇਹ ਨੜਿੰਨਵੇਂ ਚ ਇੱਥੇ ਇਸ ਮਿਲ ਦਾ ਮਾਲਕ ਸੂਰਜਭਾਨ ਸੀ, ਜੇ ਇਹ ਜਿਹੜਾ ਮੁੱਦਾ ਚੱਲ ਰਿਹਾ, ਇਹ ਸੈਲਰ ਮਿਲ ਸੀ ਨੜਿੰਨਵੇਂ ਵਿੱਚ।
ਜੀ ਜੀ
ਉਹ ਬੰਦੇ ਤੋਂ ਇਹ ਫਲੋਪ ਹੋ ਗਈ, ਚੱਲੀ ਨਹੀਂ ਇਹ ਮਿਲ। ਉਹਨੇ ਮਸ਼ੀਨਾਂ ਇਹਦੀਆਂ ਪੱਟ ਦਿੱਤੀਆਂ, ਪ੍ਰੋਪਰ ਬਿਜਲੀ ਦਾ ਕਨੈਕਸ਼ਨ ਕੱਟਿਆ ਗਿਆ ਇਹਦਾ। ਦੋ ਹਜ਼ਾਰ ਚੌਦਾਂ ਵਿੱਚ ਆ ਕੇ ਇਹਨੂੰ ਸੇਲ ਕੀਤਾ ਗਿਆ ਅਦਰ ਪਾਰਟੀ ਨੂੰ।
ਹੂੰ
ਅਦਰ ਪਾਰਟੀ ਨੂੰ ਸੇਲ ਵੀ ਅਸ਼ਟਾਮ ਨਹਿਰੀ ਜ਼ਮੀਨ ਦੇ ਤੌਰ ਤੇ ਇਹਦਾ ਸੇਲ ਹੋਏ ਨੇ ਕਿ ਪਲਾਟ ਦੇ ਤੌਰ ਤੇ ਪਲੇਨ।
ਜੀ ਜੀ
ਇਹਦੇ ਨਾਲ ਹੀ ਅਸੀਂ ਪਲਾਟ ਲਿਆ ਦੋ ਹਜ਼ਾਰ ਚੌਦਾਂ ਦੇ ਵਿੱਚ। ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਪਲਾਟ ਵਿੱਚ ਮਕਾਨ ਬਣਾਏ।
ਹੂੰ
ਮਕਾਨ ਬਣਾਉਣ ਤੋਂ ਬਾਅਦ ਅਸੀਂ ਉੱਥੇ ਰਿਹਾਇਸ਼ ਸ਼ੁਰੂ ਕਰਤੀ ਆਪਣੀ।
ਹੂੰ
ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਬਾਈ ਦੇ ਵਿੱਚ ਆ ਕੇ ਇਹ ਬੰਦਾ ਨੜਿੰਨਵੇਂ ਵਾਲੇ ਡਾਕੂਮੈਂਟ ਦਿਖਾ ਕੇ, ਜੋ ਨੜਿੰਨਵੇਂ ਵਾਲੇ ਡਾਕੂਮੈਂਟ ਸੀ ਉਹਨਾਂ ਨੂੰ ਦਿਖਾ ਕੇ ਪ੍ਰਦੂਸ਼ਣ ਬੋਰਡ ਤੋਂ ਇਹਨੂੰ ਰੀਨਿਊ ਕਰਵਾ ਲੈਂਦਾ।
ਹੂੰ
ਜੋ ਇਹ ਮਿਲ ਹੈ ਰੀਨਿਊ ਕਰਵਾ ਲੈਂਦਾ। ਉਹ ਨੜਿੰਨਵੇਂ ਤੇ ਦੋ ਹਜ਼ਾਰ ਚੌਵੀ ਦੀ ਜੋ ਜਨਸੰਖਿਆ ਦਾ ਬਹੁਤ ਫਰਕ ਹੈ। ਔਰ ਪ੍ਰਦੂਸ਼ਣ ਬੋਰਡ ਨੇ ਜ਼ਮੀਨੀ ਲੈਵਲ ਤੇ ਆ ਕੇ ਨਹੀਂ ਦੇਖਿਆ ਕਿ ਇੱਥੇ ਕੁਝ ਬਸੇਰਾ ਹੈ ਜਾਂ ਹੁਣ ਘਰ ਵੱਧ ਗਏ। ਔਰ ਇਹ ਜੋ ਜ਼ਮੀਨ ਹੈ ਨਗਰ ਨਿਗਮ ਦੇ ਅੰਡਰ ਹੈ, ਜੋ ਇਹ ਰਿਹਾਇਸ਼ੀ ਏਰੀਆ ਇਹ ਪੂਰਾ ਜਿਹੜਾ ਇਹ ਜ਼ਮੀਨ ਹੈ, ਖੁਦ ਐਸਡੀਐਮ ਸਾਹਿਬ ਹੁਣ ਅਸੀਂ ਮਿਲੇ ਸੀ, ਉਹਨੇ ਖੁਦ ਕਿਹਾ ਕਿ ਇਹ ਗਲਤ ਲੱਗੀ ਹੋਈ ਹੈ, ਸ਼ੁਰੂ ਤੋਂ ਹੀ ਗਲਤ ਹੈ।
ਹੂੰ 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 ਜੀ
ਤੋ ਚੌਵੀ ਚ ਇਹਨੇ ਬੰਦੇ ਨੇ ਲਗਾ ਲਿਆ।
ਹੂੰ
ਅਸੀਂ ਇਹਨੂੰ ਬੋਲਣਾ ਸ਼ੁਰੂ ਕਰਤਾ ਕਿ ਭਾਈ ਤੂੰ ਇਹ ਕਿਉਂ ਲਾ ਰਿਹਾ, ਸਾਡਾ ਘਰ ਬਰਬਾਦ ਹੋ ਜਾਊਗਾ।
ਜੀ ਹੂੰ
ਅਸੀਂ ਦੋ ਹੀ ਭਰਾ ਪੂਰੀ ਮਿਹਨਤ ਕਰਕੇ ਅਸੀਂ ਕਮਾਈ ਕੀਤੀ ਹੈ, ਪੈਸਾ ਘਰ ਤੇ ਲਾਇਆ।
ਹੂੰ ਜੀ
ਇੱਕ ਫੌਜ ਦੀ ਤਨਖਾਹ ਤੁਹਾਨੂੰ ਵੀ ਪਤਾ ਕਿੰਨਾ ਮਿਹਨਤ ਨਾਲ ਬੰਦਾ ਕਮਾਉਂਦਾ।
ਹੂੰ
ਤੁਸੀਂ ਕਿਹੜੇ ਸੰਨ ਦੇ ਵਿੱਚ ਬਣਾਇਆ ਸੀ ਘਰ ਇਹ?
ਅਸੀਂ ਦੋ ਹਜ਼ਾਰ ਸਤਾਰਾਂ ਵਿੱਚ ਬਣਾਇਆ ਸੀ।
ਉਦੋਂ ਸ਼ੈਲਰ ਲੱਗਾ ਸੀ?
ਨਹੀਂ ਨਹੀਂ ਸਰ, ਉਦੋਂ ਪਲੇਨ ਸੀ, ਖੰਡਰ ਜ਼ਮੀਨ ਸੀ ਤੇ ਇਹ ਦੋ ਹਜ਼ਾਰ ਚੌਵੀ ਵਿੱਚ ਲੱਗਿਆ ਸੈਲਰ, ਦੋ ਹਜ਼ਾਰ ਚੌਵੀ ਵਿੱਚ ਲੱਗਿਆ।
ਅੱਛਾ।
ਅਸੀਂ ਇਹ ਬੰਦੇ ਨੂੰ ਬੋਲਿਆ ਕਿ ਤੂੰ ਸੈਲਰ ਨਾ ਲਾ, ਕਿ ਸਾਡੇ ਮਕਾਨ ਨੇ।
ਹੂੰ
ਇਹ ਬੰਦਾ ਸਾਡੇ ਘਰ ਆਉਂਦਾ ਬਕਾਇਦਾ, ਸਾਡੇ ਲਈ ਇਹ ਚੀਜ਼ ਦਾ ਪ੍ਰੂਫ ਹੈ। ਸਾਡੇ ਘਰ ਕਹਿੰਦਾ ਕਹਿੰਦਾ ਆ ਕੇ ਕਿ ਮੈਂ ਸੈਲਰ, ਮੇਰਾ ਸੈਲਰ ਇਹ ਚੀਜ਼ ਜਿਹੜੀ ਬਿਲਡਿੰਗ ਹੈ, ਕਹਿੰਦਾ ਦਸ ਸਾਲ ਤੋਂ ਖਰੀਦ ਕੇ ਇਦਾਂ ਹੀ ਪਈ ਹੈ, ਮੇਰਾ ਨੁਕਸਾਨ ਹੋ ਰਿਹਾ।
ਜੀ ਜੀ
ਤੇ ਕਹਿੰਦਾ ਮੈਂ ਇਹਨੂੰ ਚਲਾ ਰਿਹਾ ਓਨਲੀ ਸਬਸਿਡੀ ਲਈ, ਮੈਂ ਸਬਸਿਡੀ ਲੈਣੀ ਹੈ ਮੈਂ ਸਰਕਾਰ ਤੋਂ।
ਹੂੰ
ਮਤਲਬ ਕਿ ਉਹ ਨਹੀਂ ਕਰਦਾ, ਇਹਨੂੰ ਕੰਟੀਨਿਊ ਸਟਾਰਟ ਨਹੀਂ ਰੱਖਦਾ, ਕਹਿੰਦਾ ਬਸ ਦਿਖਾਉਣਾ ਵੀ ਮਸ਼ੀਨਰੀ ਲੱਗੀ ਹੋਈ ਹੈ, ਸਬਸਿਡੀ ਲੈ ਲੈਣੀ ਹੈ ਔਰ ਪੱਟ ਦੇਣੀ।
ਤੁਹਾਡੇ ਕੋਲ ਵੀਡੀਓ ਹੈ ਉਹ?
ਹਾਂ ਹਾਂ ਹੈ।
ਪੂਰਾ ਸਾਡੇ ਲਈ ਇਹਦਾ ਪ੍ਰੂਫ ਹੈ ਚੀਜ਼ ਦਾ, ਕਿਉਂਕਿ ਮੈਂ ਹਰ ਚੀਜ਼, ਮੈਂ ਖੁਦ ਮੁਲਾਜ਼ਮ ਹਾਂ, ਪ੍ਰੂਫ ਤੋਂ ਬਿਨਾਂ ਮੈਂ ਨਹੀਂ ਜੰਗ ਲੜਦਾ।
ਠੀਕ ਠੀਕ ਹੈ ਜੀ।
ਹੂੰ
ਤੇ ਚੌਵੀ 'ਚ ਇਹ ਗੱਲ ਹੁੰਦੀ ਹੈ, ਉਸ ਤੋਂ ਬਾਅਦ ਇਹ ਬੰਦਾ ਚਲਾ ਲੈਂਦਾ, ਉਹਦਾ ਮੂੰਹ ਸਾਡੇ ਘਰ ਵੱਲ ਕਰ ਦਿੰਦਾ ਪੂਰਾ, ਜਿੰਨਾ ਉਹਦਾ ਧੂੜ ਮਿੱਟੀ ਕੱਟਾ ਸੁਸਰੀ ਹਰ ਸਾਡੇ ਘਰ ਦਾ ਇੰਨਾ ਕੁ ਬੁਰਾ ਹਾਲ ਹੈ ਕਿ ਪੂਰਾ ਗੰਦਗੀ ਬਣ ਚੁੱਕਿਆ ਸਾਡਾ ਘਰ।
ਹੂੰ
ਅਸੀਂ ਇਹਦੀ ਰਿਪੋਰਟ ਐਸਡੀਐਮ ਸਾਹਿਬ ਨੂੰ ਕੀਤੀ।
ਹੂੰ
ਐਸਡੀਐਮ ਸਾਹਿਬ ਨੂੰ ਕਰਨ ਤੋਂ ਬਾਅਦ ਐਸਡੀਐਮ ਸਾਹਿਬ ਨੇ ਕੁਝ ਸੁਣਿਆ ਹੀ, ਉਹਦੇ ਵੀ ਨਹੀਂ ਐਸਡੀਐਮ ਸਾਹਿਬ ਨੇ ਸਹੀ ਤਰੀਕੇ ਨਾਲ ਸਾਡੀ ਗੱਲ ਸੁਣੀ। ਅਸੀਂ ਡੀਸੀ ਸਾਹਿਬ ਕੋਲ ਗਏ, ਡੀਸੀ ਸਾਹਿਬ ਨੇ ਦੁਬਾਰਾ ਫਿਰ ਮਾਰਕ ਕੀਤੀ ਐਸਡੀਐਮ ਸਾਹਿਬ ਨੂੰ।
ਹੂੰ ਅੱਛਾ।
ਇਹ ਕਾਰਵਾਈ ਸਾਡੀ ਡੇਢ ਸਾਲ ਚੱਲਦੀ ਰਹੀ ਕਿ ਜਦ ਵੀ ਪੇਸ਼ੀ ਤੇ ਆਉਂਦੇ ਸੀ ਡੀਸੀ ਐਸਡੀਐਮ ਸਾਹਿਬ ਬੋਲਦੇ ਸੀ ਤੁਹਾਡੀ ਪੰਦਰਾਂ ਦਿਨ ਬਾਅਦ ਹੀਅਰਿੰਗ ਹੈ, ਪੇਸ਼ੀ ਹੈ, ਅੱਗੇ ਪੰਦਰਾਂ ਦਿਨਾਂ ਬਾਅਦ ਪੇਸ਼ੀ ਹੈ।
ਹੂੰ ਹੂੰ
ਐਸਡੀਐਮ ਸਾਹਿਬ ਕਿ ਪੰਦਰਾਂ ਦਿਨਾਂ ਬਾਅਦ ਰਿਪਲਾਈ ਰਿਪਲਾਈ ਆਊਗਾ। ਸਾਨੂੰ ਫਿਰ ਇੱਕ ਰਿਪਲਾਈ ਆਉਂਦਾ ਪ੍ਰਦੂਸ਼ਣ ਬੋਰਡ ਦਾ ਕਿ ਪ੍ਰਦੂਸ਼ਣ ਬੋਰਡ ਦੇ ਜੋ ਮੇਨ ਅਧਿਕਾਰੀ ਹੈ, ਉੱਥੇ ਅਸੀਂ ਪ੍ਰਦੂਸ਼ਣ ਬੋਰਡ ਦੇ ਵਿੱਚ ਜਾ ਕੇ ਆਏ ਹਾਂ। ਬਠਿੰਡਾ ਗਏ, ਬਠਿੰਡੇ ਵਾਲੇ ਬੋਲੇ ਕਿ ਕਾਰਵਾਈ ਪਟਿਆਲੇ ਤੋਂ ਆਉਣੀ ਆ, ਪਟਿਆਲੇ ਵਾਲੇ ਬੋਲਦੇ ਆ ਕਿ ਬਠਿੰਡੇ ਤੋਂ ਆਉਣੀ ਆ।
ਅੱਛਾ।
ਇਦਾਂ ਹੀ ਸਾਨੂੰ ਪੈਂਤੀ ਤੋਂ ਚਾਲੀ ਚੱਕਰ ਉਹਨਾਂ ਨੇ ਵੀ ਲਵਾਏ।
ਹੂੰ
ਇੱਕ ਫੌਜੀ ਬੰਦੇ ਨੂੰ ਛੁੱਟੀ 'ਚ ਪੈਂਤੀ ਤੋਂ ਚਾਲੀ ਚੱਕਰ ਲਵਾਏ ਉਹਨਾਂ ਵੱਲੋਂ।
ਛੁੱਟੀ ਮਸਾਂ ਮਿਲਦੀ ਹੁੰਦੀ ਆ ਫੌਜੀ ਨੂੰ ਤਾਂ।
ਛੁੱਟੀ ਤੁਹਾਨੂੰ ਆਪ ਨੂੰ ਪਤਾ ਹੈ, ਇੱਕ ਫੌਜੀ ਦੀ ਛੁੱਟੀ ਫੈਮਿਲੀ ਲਈ ਬਣੀ ਹੈ, ਨਾ ਕਿ ਚੱਕਰ ਕੱਟਣ ਲਈ।
ਹੂੰ
ਮੈਂ ਭਾਰਤ ਸਰਕਾਰ ਨੂੰ ਇਹੀ ਦੱਸਣਾ ਚਾਹੁੰਦਾ, ਇੰਡੀਆ ਨੂੰ, ਪੂਰਾ ਪੰਜਾਬ ਨੂੰ, ਕਿ ਇੱਕ ਫੌਜੀ ਦੀ ਛੁੱਟੀ ਇਦਾਂ ਬਰਬਾਦ ਕੀਤੀ ਜਾ ਰਹੀ ਹੈ ਹਰ ਵਾਰ।
ਹੂੰ
ਤੇ ਰਹੀ ਗੱਲ, ਅਸੀਂ ਐਸਡੀਐਮ ਦੇ ਦਿੱਤਾ ਸਾਰਾ ਪ੍ਰੂਫ, ਪ੍ਰੋਪਰ ਪ੍ਰੂਫ ਦੇ ਦਿੱਤੇ। ਹੀਅਰਿੰਗ ਤੇ ਹੀਅਰਿੰਗ ਹੀਅਰਿੰਗ ਪ੍ਰਦੂਸ਼ਣ ਬੋਰਡ ਆਇਆ, ਉਹਨਾਂ ਨੇ ਪੂਰਾ ਇਨਕੁਆਇਰੀ ਕਰਕੇ ਇੱਕ ਰਿਪੋਰਟ ਭੇਜੀ ਕਿ ਇਹ ਕਾਨੂੰਨੀ ਉਲੰਘਣਾ ਕਰ ਰਿਹਾ ਹੈ, ਹਾਂ, ਰ- ਰੱਦ ਕੀਤਾ ਜਾਂਦਾ ਹੈ।
ਹੂੰ ਕਾਨੂੰਨ ਦੀ ਉਲੰਘਣਾ ਕਰ ਰਿਹਾ। ਹੂੰ ਜੀ।
ਬੰਦਾ ਅਪਰੋਚ ਵਾਲਾ ਹੈ, ਬਹੁਤ ਪੈਸਾ ਇਹਦੇ ਕੋਲ, ਘੱਟੋ ਘੱਟ ਦੋ ਸੌ ਕਿੱਲਾ ਜ਼ਮੀਨ ਹੈ ਇਹ ਬੰਦੇ ਕੋਲ, ਪੈਟਰੋਲ ਪੰਪ ਨੇ, ਕਿ ਬਹੁਤ ਅਮੀਰ ਬੰਦਾ ਹੈ।
ਹੂੰ ਹੂੰ ਜੀ। ਹੂੰ
ਤੇ ਇਹ ਬੰਦਾ ਪੈਸੇ ਦੇ ਸਿਰ ਤੇ ਦੁਬਾਰਾ ਜਾ ਕੇ ਦੁਬਾਰਾ ਫੇਰ ਉਹਨੂੰ ਚਾਲੂ ਕਰਨ ਦਾ ਐਪ- ਲੈ ਕੇ ਆਉਂਦਾ ਹੈ ਜੋ ਹਾਂ, ਲੈਟਰ ਆਉਂਦਾ ਕਿ ਐਸਡੀਐਮ ਸਾਹਿਬ ਉਹ ਲੈਟਰ ਦਿੰਦੇ ਆ ਕਿ ਇਹ ਕੇਸ ਇਹਦੇ ਹੱਕ 'ਚ ਹੋ ਗਿਆ, ਸਾਨੂੰ ਦਿੰਦੇ ਆ।
ਜੀ, ਲੈਟਰ ਲੈ ਕੇ ਆਉਂਦਾ ਕੋਈ। ਜੀ। ਜੀ।
ਤੇ ਅਸੀਂ ਦੁਬਾਰਾ ਫੇਰ ਪੂਰਾ ਡਾਕੂਮੈਂਟ ਜਿੰਨਾ ਸੀ ਪੂਰਾ ਲਿਖ ਕੇ ਦਿੰਦੇ ਆ ਐਸਡੀਐਮ ਸਾਹਿਬ ਨੂੰ ਕਿ ਐਸਡੀਐਮ ਸਾਹਿਬ ਨੀਚੇ ਜਿੰਨਾ ਵੀ ਫੈ- ਜਿੰਨਾ ਵੀ ਨੀਚੇ ਪੂਰਾ ਲਿਖ ਕੇ ਦਿੰਦੇ ਆ ਕਿ ਸਰ ਇੱਦਾਂ ਇੱਦਾਂ ਕਰਕੇ ਸਾਡੇ ਨਾਲ ਇਹ ਹੋ ਰਿਹਾ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਜੀ ਜੀ ਅੱਛਾ, ਤਾਂ ਬਾਈ ਬ- ਬਾਈ ਮੈਂ ਇੱਕ ਸਵਾਲ ਜ਼ਰੂਰ ਕਰੂੰਗਾ। ਆ ਆਰਮੀ ਦੀ ਡਰੈਸ ਪਾ ਕੇ ਤੁਸੀਂ ਦੇਸ਼ ਦੀ ਸੇਵਾ ਕਰਦੇ ਹੋ, ਕਦੇ ਸੋਚਿਆ ਸੀ ਇਸ ਤਰੀਕੇ ਨਾਲ ਪ੍ਰੋਟੈਸਟ ਮੰਗਣਾ ਪਊਗਾ, ਕਚਹਿਰੀਆਂ ਦੇ ਧੱਕੇ ਖਾਣੇ ਪੈਣਗੇ, ਧੁੱਪ 'ਚ ਬੈਠ ਕੇ ਧਰਨਾ ਲਾਉਣਾ ਪਊਗਾ?
ਨਹੀਂ ਸੋਚਿਆ ਸੀ ਸਰ, ਕਦੇ ਵੀ ਨਹੀਂ ਸੋਚਿਆ ਸੀ ਵੀ ਇਸ ਸਰਕਾਰ ਦੇ ਹੁੰਦੇ ਹੋਏ ਸਾਨੂੰ ਇਦਾਂ ਕਰਨਾ ਪਊ। ਪਰ ਹਜੇ ਵੀ ਸਾਨੂੰ ਬਹੁਤ ਜ਼ਿਆਦਾ ਇਸ ਸਰਕਾਰ ਤੇ ਬਹੁਤ ਉਮੀਦ ਆ, ਉਹ ਸਾਡੇ ਹੱਕ 'ਚ ਹੀ ਫੈਸਲਾ ਦੇ, ਕਿਉਂਕਿ ਅਸੀਂ complete proof Punjab Pollution Control Board ਦੇ ਜੋ ਵੀ ਪ੍ਰੂਫ ਸੀ ਅਸੀਂ ਪੋਲੂਸ਼ਨ ਬੋਰਡ ਨੂੰ ਵੀ ਦੇ ਚੁੱਕੇ ਹਾਂ, ਐਸਡੀਐਮ ਸਾਹਿਬ ਨੂੰ ਆਲਰੇਡੀ ਪਹਿਲੇ ਨਵੰਬਰ 'ਚ ਦੇ ਚੁੱਕੇ ਹਾਂ।
ਹੂੰ
ਪਰ ਇਹ ਹੁਣ ਕਹਿੰਦੇ ਵੀ ਸਾਡੇ ਕੋਲੇ ਪਹਿਲਾਂ ਨਹੀਂ ਦਿੱਤੇ, ਇਸ ਕਰਕੇ ਇਹ ਸੁਣਵਾਈ ਤੁਹਾਡੀ ਡੀਸੀ ਤੋਂ ਹੋਣੀ ਹੈ ਜਾਂ ਸਟੇ ਤੇ ਡੀਸੀ ਸਾਹਿਬ ਲਗਾ ਸਕਦੇ ਨੇ ਜਾਂ ਪੋਲੂਸ਼ਨ ਕੰਟਰੋਲ ਬੋਰਡ ਲਗਾ ਸਕਦਾ ਹੈ।
ਹੂੰ ਜੀ
ਅਸੀਂ ਕੰਪਲੀਟ ਇਹਦੇ ਪ੍ਰੂਫ ਸੀ ਉਹ ਆਲਰੇਡੀ ਦੇ ਚੁੱਕੇ ਹਾਂ, ਪਰ ਹਜੇ ਤੱਕ ਸਾਡੀ ਕੋਈ ਕਾਰਵਾਈ।
ਜੀ। ਕਹਿੰਦੇ ਫੌਜੀ ਬਹੁਤ ਕਠੋਰ ਹੁੰਦਾ, ਪਰ ਮੈਂ ਤੁਹਾਡੀ ਵੀਡੀਓ ਦੇਖੀ, ਅੱਖਾਂ 'ਚ ਪਾਣੀ ਆ ਗਿਆ ਤੁਹਾਡੇ, ਰੋਣਾ ਕਿਉਂ ਪੈ ਗਿਆ?
ਸਰ ਸਾਡਾ ਕੀ ਹੈ, ਪਰਿਵਾਰ ਦਾ ਮੈਟਰ ਸਰ। ਅਸੀਂ ਆਪਦੀ ਰੀਝ ਨਾਲ ਉਹ ਘਰ ਬਣਾਇਆ ਸੀ ਦੋ ਹਜ਼ਾਰ ਸਤਾਰਾਂ ਚ ਸਰ। ਸਤਾਰਾਂ ਤੋਂ ਸਾਨੂੰ ਲੈ ਕੇ ਬਾਈ ਤੇਈ ਤੱਕ ਕੋਈ ਪ੍ਰੋਬਲਮ ਨਹੀਂ ਆਈ ਉੱਥੇ, ਕਿਉਂਕਿ ਕੋਈ ਉਹ ਇੰਡਸਟਰੀ 'ਚ ਕੁਝ ਹੈ ਹੀ ਨਹੀਂ ਸੀ।
ਅੱਛਾ।
ਜਦੋਂ ਉਹਨਾਂ ਨੇ ਤੇਈ ਚ ਜਾ ਕੇ ਮਸ਼ੀਨਾਂ ਲਾਈਆਂ, ਚੌਵੀ ਚ ਜਾ ਕੇ ਸਟਾਰਟ ਕਰਿਆ, ਜਦੋਂ ਤੋਂ ਪ੍ਰੋਬਲਮ ਲੱਗੀ ਹੈ ਸਾਨੂੰ ਹੁਣ, ਉਸ ਟਾਈਮ ਦਾ ਸਾਡਾ ਰੋਣਾ ਆ ਰਿਹਾ ਸਰ। ਸਾਡੇ ਬੱਚੇ ਰਾਤ ਨੂੰ ਸੌਣ ਤੋਂ ਪਹਿਲਾਂ ਕਾਲ ਕਰਦੇ ਆ ਵੀ ਪਾਪਾ, ਇੰਨੀ ਆਵਾਜ਼ ਆ ਰਹੀ ਹੈ, ਅਸੀਂ ਕਿਵੇਂ ਸੋਈਏ?
ਹੂੰ ਪਰ ਬਈ ਲੋਕਾਂ ਤੋਂ ਇੱਕ ਫੌਜੀ ਰੋਂਦਾ ਨਹੀਂ ਜਰਿਆ ਜਾਂਦਾ, ਕਿਉਂਕਿ ਜਿਹੜਾ ਸਾਰੀ ਦੇਸ਼ ਦੀ ਰੱਖਿਆ ਕਰਦਾ, ਜੇ ਉਹ ਫੌਜੀ ਦੀ ਅੱਖ 'ਚ ਹੰਝੂ ਹੋਵੇ ਤਾਂ ਬਹੁਤ ਦਿਲ ਨੂੰ ਠੇਸ ਲੱਗਦੀ ਹੈ। ਸ਼ਬਦ ਨਹੀਂ ਮੇਰੇ ਕੋਲ।
ਇਸ ਤੋਂ ਇਸ ਤੋਂ ਇਸ ਤੋਂ ਅਗਲਾ ਸੰਘਰਸ਼ ਕੀ ਹੈ ਤੁਹਾਡਾ ਹੁਣ?
ਮੈਂ ਲੋਕਾਂ ਨੂੰ ਬਸ ਬੇਨਤੀ ਕਰਦਾ ਕਿ ਅਮੀਰ ਬੰਦੇ ਨਾਲ ਹਰ ਬੰਦਾ ਖੜ ਜਾਂਦਾ। ਪਲੀਜ਼ ਸਾਡੀ ਜਿਹੜੀ ਕਮਾਈ ਦਾ ਮਕਾਨ ਹੈ ਕਿ ਸਾਡੇ ਨਾਲ ਖੜੋ। ਅੱਜ ਤੁਸੀਂ ਦੇਖੀ ਹੋਣਾ, ਹਰ ਬੰਦਾ ਬੋਲਦੇ ਆ ਬਹੁਤ। ਮੈਂ ਦੇਖਾ ਲੱਖਾ ਸਿਧਾਣਾ, ਭਾਨਾ ਸਿੱਧੂ, ਕਿੰਨੇ ਕਿੰਨੇ ਵੱਡੇ ਆਪਣੇ ਜੋ ਸਮਾਜ ਸੇਵੀ ਨੇ, ਜੋ ਹਰ ਬੰਦੇ ਨਾਲ ਖੜਦੇ।
ਹੂੰ ਸਮਾਜ ਸੇਵਕ ਨੇ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕਿਉਂਕਿ ਇਹ ਕੋਈ ਮੁੱਦਾ ਮੇਰਾ ਕੋਈ ਪਾਰਟੀਬਾਜ਼ੀ ਦਾ ਮੁੱਦਾ ਨਹੀਂ ਹੈ, ਕਿ ਸਾਰੀਆਂ ਪਾਰਟੀਆਂ 'ਚੋਂ ਜਿਹੜੇ ਮੇਨ ਮੇਨ ਚਿਹਰੇ, ਸਾਡੀ ਸਪੋਰਟ ਕਰੋ।
ਹੂੰ
ਹੱਥ ਜੋੜ ਕੇ ਬੇਨਤੀ ਕਰ ਰਿਹਾ ਮੈਂ ਸਾਰਿਆਂ ਨੂੰ, ਜਿੰਨੇ ਵੀ ਸਮਾਜ ਸੇਵੀ ਹੈ, ਪਲੀਜ਼ ਹੱਥ ਜੋੜ ਕੇ ਸਾਡੇ ਨਾਲ ਸਾਥ ਦਿਓ ਤਾਂ ਜੋ ਅਸੀਂ ਇਹ ਜੰਗ ਜਿੱਤ ਸਕੀਏ, ਕਿਉਂਕਿ ਇਹ ਜੰਗ ਪਿੱਛੇ ਬੰਦਾ ਇਦਾਂ ਦਾ, ਉਹ ਬਹੁਤ ਹੀ ਅਮੀਰ ਬੰਦਾ ਹੈ, ਅਕਾਲੀ ਦਲ ਦਾ ਮੇਨ ਬੰਦਾ ਹੈ।
ਅੱਛਾ,
ਹਰਸਿਮਰਤ ਕਰਾ ਰਹੀ ਹੈ ਸਾਰਾ ਕੁਝ, ਇਹ ਹਰਸਿਮਰਤ ਕਰਾ ਰਹੀ ਹੈ।
ਅਕਾਲੀ ਹਰਸਿਮਰਤ ਐਮਪੀ
ਮੈਂ ਇਹ ਹਰਸਿਮਰਤ
ਕਿਵੇਂ
ਫੋਨ ਕਰ ਰਹੀ ਹੈ
ਨੂੰ ਮੈਂ ਇਹ ਹਰਸਿਮਰਤ ਨੂੰ
ਕਿਵੇਂ ਬੇਬੇ?
ਬਾਰ-ਬਾਰ, ਹਰ ਵਾਰ ਫੋਨ ਕਰਕੇ ਪ੍ਰੈਸ਼ਰ ਪਾਇਆ ਜਾ ਰਿਹਾ ਮੋਗੇ ਦੇ ਐਮਪੀ ਨੇ।
ਕਹਿਣਾ ਚਾਹੁੰਦੀ ਆ ਵੀ ਤੂੰ ਲੇਡੀਜ਼ ਦੀ ਲੇਡੀਜ਼ ਮੰਨ ਲਓ ਬੈਰੀ ਬਣੀ ਬੈਠੀ ਹੈ, ਠੀਕ ਹੈ, ਹਰਸਿਮਰਤ ਬਣੀ ਬੈਠੀ ਹੈ।
ਅੱਛਾ, ਕੌਣ ਬੇਬੇ?
ਮੈਨੂੰ ਪਤਾ ਲੱਗਿਆ ਕਿਸੇ ਕੋਲੋਂ ਵੀ ਇਹ ਹਰਸਿਮਰਤ ਕਰ ਰਹੀ ਹੈ ਸਾਰਾ ਕੁਝ, ਪਰ ਹਰਸਿਮਰਤ ਇਹ ਸੋਚ ਲੈ ਵੀ ਲੇਡੀਜ਼ ਦੀ ਲੇਡੀਜ਼ ਬੈਰੀ ਬਣ ਕੇ, ਪਰ ਉਹ ਸੁੱਖ ਨਹੀਂ ਪਾਊਗੀ, ਸਾਡਾ ਘਰ ਉਜਾੜ ਕੇ ਸੁੱਖ ਨਹੀਂ ਪਾਊਗੀ।
ਮਾਂ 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 ਬੱਚੇ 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 ਜਿਹੜੇ ਆਰਮੀ ਦੇ ਵਿੱਚ ਸੇਵਾ ਕਰਦੇ ਆ, ਦੇਸ਼ ਦੀ ਸੇਵਾ ਕਰਦੇ ਆ, ਉਹਨਾਂ ਦੀ ਅੱਜ ਅੱਖਾਂ ਦੇ ਵਿੱਚ ਹੰਝੂ ਆ ਰਹੇ ਆ।
ਹੰਝੂ ਆ ਰਹੇ, ਇਹ ਸਿਰਫ ਹਰਸਿਮਰਤ ਦੇ ਕਾਰਨ ਆ ਰਹੇ ਆ। ਭਗਵੰਤ ਮਾਨ ਸਾਡਾ ਦੇਸ਼ ਦਾ ਰਾਖਾ ਹੈਗਾ, ਭਗਵੰਤ ਮਾਨ ਸਾਡੀ ਜ਼ਰੂਰ ਸੁਣੂਗਾ। ਅਸੀਂ ਵੋਟ ਪਾਈ ਹੈ, ਵੋਟ ਅਸੀਂ ਸਭ ਨੂੰ ਪਾਈਆਂ ਨੇ, ਪਰ ਸਾਡੀ ਇੱਜ਼ਤ ਸਾਨੂੰ ਮਾਣ ਹੈ ਵੀ ਵੀ ਆਪਣਾ ਭਗਵੰਤ ਮਾਨ ਕਰੂਗਾ।
ਜੀ ਬਾਈ, ਫੌਜ ਦੇ ਵਿੱਚ ਡਿਊਟੀ ਕਰਦੇ ਸਮੇਂ ਡਰ ਆਉਂਦਾ ਵੀ ਪਰਿਵਾਰ ਪਤਾ ਨਹੀਂ ਕਿਸ ਸਥਿਤੀ 'ਚ ਹੋਊਗਾ?
ਬਾਈ ਪਰਿਵਾਰ ਇਦਾਂ ਹੈ, ਜਿੱਥੇ ਹੁਣ ਸੈਲਰ ਲੱਗ ਗਿਆ ਉੱਥੇ ਪ੍ਰਵਾਸੀਆਂ ਨੇ ਵੀ ਆਣਾ, ਬਿਹਾਰ ਦੇ ਲੋਕ ਵੀ ਆਣੇ ਆ। ਉਹ ਕਿਸੇ ਬੰਦੇ ਦਾ ਕੋਈ ਕਿੱਥੋਂ ਦਾ, ਕੋਈ ਕਿੱਥੋਂ ਦਾ, ਉਹਦਾ ਪਿਛੋਕੜ ਕੁਛ ਨਹੀਂ ਪਤਾ ਕਿ ਇਹ ਕੀ ਹੈ, ਕਿਉਂਕਿ ਬਾਹਰ ਦਾ ਕਰਿੰਦਾ ਕੰਮ ਕਰਨ ਆ ਰਿਹਾ, ਉਹਦਾ ਪਿਛੋਕੜ ਨਹੀਂ ਪਤਾ ਕਿ ਉਹ ਚੋਰ ਹੈ ਕੀ ਹੈ। ਪਰ ਜਿਹੜੇ ਮੇਨ ਗੱਲ ਹੈ, ਮੇਨ ਗੱਲ ਇਹ ਹੈ, ਮੈਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦਾ, ਪਲੀਜ਼ ਸਾਡਾ ਜਲਦ ਤੋਂ ਜਲਦ ਫੈਸਲਾ ਕੀਤਾ ਜਾਵੇ, ਨਹੀਂ ਤਾਂ ਅਸੀਂ ਸਾਰਾ ਪੂਰਾ ਪਰਿਵਾਰ ਇੱਥੇ ਭੁੱਖ ਹੜਤਾਲ ਤੇ ਬੈਠੂਗਾ। ਤੇ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ, ਸਾਡਾ ਧਰਨਾ
ਕਿਵੇਂ ਮਾਤਾ, ਕੀ ਹੋਇਆ?
ਅਸੀਂ ਮਰਨ ਨੂੰ ਤਿਆਰ ਹਾਂ, ਅਸੀਂ ਸਾਰਾ ਪਰਿਵਾਰ ਲੈ ਕੇ ਮੈਂ ਇੱਥੇ ਸ਼ਹੀਦ ਹੋਊਂਗੀ।
ਕੰਟੀਨਿਊ ਜਾਰੀ ਹੈ।
ਮੇਰੇ ਬੱਚੇ ਜਦੋਂ ਸ਼ਹੀਦ ਹੋਣਗੇ, ਮੈਂ ਵੀ ਸ਼ਹੀਦ ਹੋਊਂਗੀ, ਕਿਉਂਕਿ ਜਦੋਂ ਮੇਰਾ ਘਰ ਰੁਲ ਗਿਆ, ਮੇਰੇ ਬੱਚੇ ਰੁਲ ਗਏ, ਮੈਂ ਅਸੀਂ ਕਾਹਦੇ ਵਾਸਤੇ ਜੀਣਾ?
ਕਿਉਂ ਕਿਉਂ ਮਾਤਾ, ਮਰਨਾ ਕਿਉਂ? ਜ਼ਿੰਦਗੀ ਵਾਰੀ ਵਾਰੀ। ਮਾਂ ਕੋਈ ਗੱਲ ਨਹੀਂ ਜੇ ਮਾਂ ਕੋਈ ਗੱਲ ਨਹੀਂ, ਜੇ ਤੁਸੀਂ ਸੱਚੇ ਹੋ, ਤੁਸੀਂ ਸਹੀ ਹੋ, ਤਾਂ ਸਾਰਾ ਪੰਜਾਬ ਤੁਹਾਡੇ ਨਾਲ ਹੈ।
ਅਸੀਂ ਕੋਈ ਜੀਣਾ ਨਹੀਂ ਇੱਥੇ। ਸਾਰਾ ਪੰਜਾਬ ਨਾਲ ਹੈ ਤਾਂ ਅਸੀਂ ਨਾਲ ਪੰਜਾਬ ਦਾ ਧੰਨਵਾਦ ਕਰ।
ਇਹ ਤੁਸੀਂ ਇਕੱਲੇ ਨਾ ਸਮਝੋ, ਲੋਕ ਤੁਹਾਡੇ ਨਾਲ ਬਹੁਤ ਜੁੜਨਗੇ, ਲੋਕ ਜੁੜਨ।
ਮੈਂ ਕੱਲ ਕੱਲ ਦੀ ਕੱਲ ਦੀ ਬੇਨਤੀ ਕਰ ਰਿਹਾ, ਕਿਉਂਕਿ ਅੱਜ ਮੈਂ ਧਰਨਾ ਲੱਗਿਆ, ਅੱਜ ਇੰਨਾ ਸਾਨੂੰ ਨਹੀਂ ਹੁੰਗਾਰਾ ਮਿਲਿਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਪਲੀਜ਼ ਹੱਥ ਜੋੜ ਕੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ, ਇੱਕ ਫੌਜੀ ਹੋਣ ਦੇ ਸਾਡਾ ਨਾ ਸਾਡਾ ਹੈਲਪ ਕਰੋ ਪਲੀਜ਼, ਹੱਥ ਜੋੜ ਕੇ ਬੇਨਤੀ
ਹੂੰ, ਕੋਈ ਗੱਲ ਨਹੀਂ ਫੌਜੀ ਸਾਹਿਬ,
ਬਾਠ ਬਾਠ ਪਰਿਵਾਰ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਕਰ ਰਿਹਾ ਮੈਂ ਵਾਰ ਵਾਰ।
ਬਾਠ ਪਰਿਵਾਰ ਤੁਹਾਨੂੰ ਤੁਹਾਨੂੰ ਸੁਣ ਰਹੇ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਬਾਠ ਪਰਿਵਾਰ ਨੂੰ ਮੈਂ ਬੇਨਤੀ ਕਰਦਾ, ਮੈਡਮ ਜੀ ਸਾਡੀ ਹੈਲਪ ਕਰੋ। ਕੱਲ ਫੋਨ ਵੀ ਆਇਆ ਸੀ ਉਹਨਾਂ ਦਾ ਕਿ ਅਸੀਂ ਪਹੁੰਚਾਂਗੇ। ਬਸ ਮੈਂ ਬਾਰ-ਬਾਰ ਬੇਨਤੀ ਕਰ ਰਿਹਾ, ਸਾਡੀ ਹੈਲਪ ਕਰੋ। ਇਹ ਪ੍ਰਸ਼ਾਸਨ ਬਕਾਊ ਆ, ਇਹ ਸਾਡੀ ਕੋਈ ਨਹੀਂ ਸੁਣ ਰਿਹਾ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨੀ, ਕੋਈ ਨਹੀਂ,
ਕੋਈ ਕੋਈ ਗੱਲ ਨਹੀਂ ਬਾਈ, ਹੌਸਲਾ ਰੱਖੋ। ਤਾਂ ਤਾਂ ਵੇਖ ਵੇਖ ਸਕਦੇ ਹੋ ਇੱਕ ਫੌਜੀ ਦੀ ਅੱਖ ਦੇ ਵਿੱਚ ਹੰਝੂ ਨਹੀਂ ਜਰਿਆ ਜਾਂਦਾ, ਪਰ ਦੇਖ ਸਕਦੇ ਹੋ ਇੱਕ ਜਿਹੜਾ ਫੌਜੀ ਕਠੋਰ ਹੁੰਦਾ ਹੈ, ਉਹਦੀ ਅੱਜ ਇੱਕ ਅੱਖ ਦੇ ਵਿੱਚ ਹੰਝੂ ਆਇਆ।
ਕੋਈ ਨਹੀਂ, ਕੋਈ ਰੋਏ ਨਾ ਨਾ
ਜੇ ਸੱਚੇ ਹੈ, ਜੇ ਮੈਂ ਬੇਨਤੀ ਕਰਦਾ ਪੰਜਾਬ ਦੇ ਉਹਨਾਂ ਲੋਕਾਂ ਨੂੰ, ਇਹਨਾਂ ਸੱਚੇ ਭਰਾਵਾਂ ਦੇ ਨਾਲ, ਇਹਨਾਂ ਫੌਜੀਆਂ ਦੇ ਨਾਲ ਜ਼ਰੂਰ ਖੜਿਓ। ਬਾਈ ਅੱਖਾਂ ਨੂੰ ਨਮ ਕਿਉਂ ਕਰ ਲਿਆ? ਰੋਵੋ ਨਾ, ਕੋਈ ਗੱਲ ਨਹੀਂ, ਪੰਜਾਬ ਨਾਲ ਹੈ ਤੁਹਾਡੇ, ਅਸੀਂ ਮੀਡੀਆ ਨਾਲ ਹੈ ਤੁਹਾਡੇ।
ਵੀਰੇ ਮੈਂ ਬਾਰਡਰ ਤੇ ਚਾਹੇ ਸ਼ਹੀਦ ਹੋ ਜਾ, ਠੀਕ ਹੈ, ਦੇਸ਼ ਦੀ ਸੇਵਾ ਕਰਦਾ, ਉੱਥੇ ਨਿਡਰ ਹੋ ਕੇ ਲੜ ਰਹੇ ਆ, ਪਰ ਲੇਕਿਨ ਜੋ ਸਾਡੇ ਘਰ ਦੇ ਆ ਹਾਲਾਤ ਹੈ, ਸਾਡੇ ਬੱਚੇ ਆ, ਸਾਡੇ ਮਾਂ-ਬਾਪ ਨੇ ਕਿਸੇ ਦਾ ਕੀ ਵਿਗਾੜਿਆ? ਜੋ ਇਹਨਾਂ ਨੇ ਇਹ ਕੀਤਾ ਬੜਾ ਗਲਤ ਕੀਤਾ, ਕਿਉਂਕਿ ਅਸੀਂ ਸ਼ੁਰੂ ਤੋਂ ਰਹਿ ਰਹੇ ਹਾਂ ਉੱਤੇ, ਉਦਾਂ ਦਾ ਕੁਝ ਵੀ ਹੈ ਨਹੀਂ ਸੀ ਉਸ ਟਾਈਮ।
ਹਾਂ
ਜੇ ਅਸੀਂ ਕਿਸੇ ਨੂੰ ਬੋਲਦੇ ਹਾਂ, ਕਹਿੰਦੇ ਤੁਸੀਂ ਜ਼ਬਾਨ ਉੱਪਰ ਕਰਦੇ ਹੋ, ਇਦਾਂ ਬੋਲਦੇ ਹੋ। ਪਲੀਜ਼ ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ, ਕੱਲ ਨੂੰ ਸਾਡੇ ਨਾਲ ਜੁੜੋ, ਹੱਥ ਜੋੜ ਕੇ ਬੇਨਤੀ ਕਰ ਰਿਹਾ।
ਜੀ ਜੀ, ਕੋਈ ਗੱਲ ਨਹੀਂ। ਤਾਂ ਇੱਕ ਫੌਜੀ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ, ਤਾਂ ਇਸ ਫੌਜੀ ਭਰਾ ਦੇ ਲਈ ਜ਼ਰੂਰ ਖੜੇ ਹੋ ਪੰਜਾਬ ਵਾਸੀਓ।
ਚਲੋ ਕੋਈ ਨੀ, ਤੁਸੀਂ ਹੌਸਲਾ ਨਹੀਂ ਛੱਡਣਾ, ਠੀਕ ਹੈ ਤੁਸੀਂ, ਕੋਈ ਗੱਲ ਨੀ।
ਮੈਂ ਇਹ ਬੇਟਾ, ਮੈਂ ਹਰਸਿਮਰਤ ਨੂੰ ਇਹ ਕਹਿਣਾ ਚਾਹੁੰਦੀ ਆ ਵੀ ਅੱਜ ਤੂੰ ਅਮੀਰ ਲੋਕਾਂ ਦੇ ਨਾਲ ਖੜੀ ਹੈ, ਕੋਈ ਤੈਨੂੰ ਅਮੀਰ ਲੋਕਾਂ ਨੇ ਨਹੀਂ ਬਣਾਇਆ, ਇਹ ਗਰੀਬ ਲੋਕਾਂ ਨੇ ਬਣਾਇਆ, ਕਿਉਂਕਿ ਵੋਟਾਂ ਦਾ ਗਰੀਬ ਲੋਕ ਵੀ ਪਾਉਂਦੇ ਨੇ।
ਜੀ ਮਾਂ।
ਅਸੀਂ ਨੇ ਹਮੇਸ਼ਾ ਕਿਸੇ ਪਾਰਟੀ ਦੀ ਵੀ ਪਾਰਟੀ ਬਾਜੀ ਨਹੀਂ ਕੀਤੀ। ਜਿਹਨੂੰ ਵੋਟ ਕਹੀ ਹੈ ਅਸੀਂ ਨੇ, ਕੋਈ ਵੀ ਸਰਕਾਰ ਆਈ ਅਸੀਂ ਵੋਟ ਉਸੇ ਨੂੰ ਪਾਈ ਹੈ।
ਮਾਤਾ ਕਹਿੰਦੇ ਇੱਕ ਮਾਂ ਤੋਂ ਆਪਦਾ ਬੱਚਾ ਰੋਂਦਾ ਨਹੀਂ ਝੱਲਿਆ ਜਾਂਦਾ ਨਾ।
ਮਾਂ ਤੋਂ ਰੋਂਦਾ ਨਹੀਂ ਝੱਲਿਆ ਜਾਂਦਾ, ਪਰ ਮੈਂ ਕੀ ਕਰਾਂ, ਮੈਂ ਇੱਕ ਜਾਨ ਦੇ ਸਕਦੀ ਹਾਂ। ਇੱਕ ਮਾਂ, ਮੇਰੇ ਬੱਚੇ ਵੀ, ਜਦੋਂ ਮੇਰੇ ਬੱਚੇ ਮੈਂ ਦੇਖ ਨਹੀਂ ਸਕਦੀ, ਪਰ ਮੈਂ ਆਪਣੀ ਜਾਨ ਤਿਆਗ ਦੂੰਗੀ, ਮੈਂ ਆਪਦਾ ਘਰ ਜ਼ਰੂਰ ਬਸਾਉਂਗੀ। ਮੈਨੂੰ ਇਹ ਉਮੀਦ ਹੈ ਲੋਕਾਂ ਤੇ।
ਜੀ ਮਾਂ, ਮਾਂ ਇਹਨਾਂ ਨੂੰ ਵੱਡੇ ਕੀਤਾ ਹੋਊਗਾ, ਜਦੋਂ ਫੌਜ 'ਚ ਭੇਜਿਆ ਹੋਊਗਾ, ਕੀ ਸੋਚਿਆ ਸੀ, ਕੀ ਸੁਪਨੇ ਸੀ?
ਮੈਂ ਇਹ ਸੋਚਿਆ ਸੀ ਬੇਟਾ ਵੀ ਆਪਣੇ ਬੱਚੇ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੀ ਆਪਣੀ ਉੱਚੀ ਮੰਜ਼ਿਲ ਤੇ ਪਹੁੰਚਣਗੇ, ਪਰ ਮੈਂ ਵੀ ਇੱਕ ਪੈਰਾ ਲੈ ਜਾ ਅਧਰੰਗ ਦੀ ਮਾਰੀ ਹੋਈ ਹਾਂ। ਮੈਂ ਆਪਣੇ ਬੱਚੇ ਬਹੁਤ, ਮੈਂ ਸਿਲਾਈ ਟੀਚਰ ਕਰਕੇ, ਨੌਕਰੀ ਕਰਕੇ ਮੈਂ ਬੱਚੇ ਪਾਲੇ ਸੀ ਕਿ ਮੇਰੇ
ਜੀ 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 ਕਹਿੰਦੇ ਕਿ ਕਹਿੰਦੇ ਗਰੀਬ ਦੇ ਪੱਲੇ ਇੱਕ ਘਰ ਹੀ ਹੁੰਦਾ,
ਘਰ ਹੀ ਹੈ ਸਾਡੇ ਪੱਲੇ ਤਾਂ, ਹੋਰ ਸਾਡੇ ਪੱਲੇ ਕੁਛ ਨਹੀਂ ਹੈਗਾ।
ਪੈਲੀ ਪੁਲੀ ਵੀ ਨਹੀਂ ਹੁੰਦੀ।
ਪੈਲੀ ਵੀ ਨਹੀਂ ਹੈਗੀ ਸਾਡੇ ਕੋਲੇ ਕੋਈ, ਸਾਡੇ ਕੋਲੇ ਕੋਈ ਪੈਲੀ ਨਹੀਂ ਹੈਗੀ।
ਕੋਈ ਗੱਲ ਨਹੀਂ ਮਾਂ, ਹੌਸਲਾ ਰੱਖੋ
ਇਹਨਾਂ ਦਾ ਡੈਡੀ ਵੀ ਡੈਥ ਹੋ ਗਈ ਸੀ, ਚਾਚਾ ਹੈ, ਚਾਚੇ ਨੇ ਅਸੀਂ, ਮੈਂ ਚਾਚੇ ਨੇ ਦੋਨੇ ਪਾਲੇ ਨੇ, ਜਿਹੜੇ ਕਿ ਉਹ ਪਹਿਲਾ ਬੰਦਾ ਬੋਲ ਕੇ ਗਿਆ ਸੀ ਸਾਡੇ ਅਹਿਮਦਪੁਰ ਦਾ ਵੀ ਨਿੱਕੇ ਨਿੱਕੇ ਅਸੀਂ ਗੋਦੀ ਖੜਿਆ ਕੇ ਪਾਲੇ ਨੇ। ਪਰ ਅਸੀਂ ਮੈਂ ਇਸ ਮੰਜ਼ਿਲ ਤੇ ਪਹੁੰਚਾਏ ਸੀ, ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਸਾਨੂੰ ਲੋਕ ਹੀ ਜਾੜਨ ਲੱਗ ਜਾਣਗੇ ਜਾਂ ਸਰਕਾਰਾਂ ਹੀ ਜਾੜਨ ਲੱਗ ਜਾਣਗੀਆਂ, ਕਿਉਂਕਿ ਹਰਸਿਮਰਤ ਦਾ ਮੈਨੂੰ ਆਇਆ ਨਾ, ਮੈਨੂੰ ਬੋਲਿਆ ਕਿਸੇ ਨੇ ਵੀ ਹਰਸਿਮਰਤ ਇਹ ਸਾਰਾ ਕੁਝ ਹਰਸਿਮਰਤ ਕਰਾ ਰਹੀ ਹੈ, ਪਰ ਹਰਸਿਮਰਤ ਮੂੰਹ ਖੋਲ ਕੇ ਸੁਣ ਲੈ, ਕੰਨ ਖੋਲ ਕੇ ਸੁਣ ਲੈ ਵੀ ਅਸੀਂ ਸਾਰਾ ਟੱਬਰ ਕੁਰਬਾਨ ਹੋਵਾਂਗੇ ਤਾਂ ਹਰਸਿਮਰਤ ਦੇ ਗਲ ਪਾਵਾਂਗੇ।
ਜੀ।